ਅੱਜ ਮੈਂ ਇੱਕ ਅਜਿਹੇ ਡਰਾਈ ਫਰੂਟ ਦੀ ਗੱਲ ਕਰਨ ਜਾ ਰਹੀ ਹਾਂ, ਜੇਕਰ ਤੁਸੀਂ ਰੈਗੂਲਰ ਇਸ ਨੂੰ ਖਾਣਾ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਕੀ ਤੁਹਾਡੀ Skin, ਕੀ ਤੁਹਾਡੇ ਹੇਅਰਸ, ਕੀ ਤੁਹਾਡੇ ਡਾਈਜੈਸ਼ਨ ਤੇ ਨਾਲ ਦੀ ਨਾਲ ਤੁਹਾਡਾ Motapa ਘਟਾਉਣ ਦੇ ਵਿੱਚ ਵੀ ਇਹ ਡਰਾਈ ਫਰੂਟ ਤੁਹਾਡੀ ਮਦਦ ਕਰ ਸਕਦਾ ਹੈ। ਕਈ ਤਰ੍ਹਾਂ ਦੇ ਪੌਸ਼ਕ ਤੱਤਾਂ ਦੇ ਨਾਲ ਭਰਪੂਰ ਹੈ, ਚਾਹੇ ਪ੍ਰੋਟੀਨ ਦੀ ਗੱਲ ਕਰ ਲਓ, ਚਾਹੇ ਚੰਗੇ ਕਾਰਬਸ ਦੀ ਗੱਲ ਕਰ ਲਓ, ਚਾਹੇ ਕਿ ਤੁਸੀਂ ਨਾਲ ਗੱਲ ਕਰ ਲਓ ਚੰਗੇ ਫਾਈਬਰ ਦੀ, ਸਭ ਕੁਝ ਮਿਲੇਗਾ। ਵਿਟਾਮਿਨਸ ਵੀ ਮਿਲ ਰਹੇ ਨੇ, ਮਿਨਰਲ ਵੀ ਮਿਲ ਰਹੇ ਨੇ ਤੇ ਇਹ ਡਰਾਈ ਫਰੂਟ ਹੈ ਜੀ ਅੰਜੀਰ। ਜੀ ਹਾਂ, ਸੋ ਅੰਜੀਰ ਖਾਣ ਦੇ ਢੇਰ ਸਾਰੇ ਫਾਇਦੇ ਨੇ। ਹਾਲਾਂਕਿ ਦੇਖੀਏ ਤਾਂ ਕਈ ਤਰ੍ਹਾਂ ਦੀ ਮਿਠਾਈਆਂ, ਸਵੀਟ ਡਿਸ਼ ਦੇ ਵਿੱਚ ਇਸ ਨੂੰ ਵਰਤਿਆ ਜਾਂਦਾ ਹੈ, ਲੇਕਿਨ ਅਗਰ ਤੁਸੀਂ ਅੱਜ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਣ ਜਾ ਰਹੀ ਹਾਂ ਸਹੀ ਢੰਗ ਦੇ ਨਾਲ ਖਾਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਅੰਦਰ ਇੱਕ ਨਵੀਂ Energy ਵੀ ਫੀਲ ਹੋਣ ਵਾਲੀ ਹੈ। ਸੋ ਦੇਖੋ, ਪਹਿਲਾਂ ਤਾਂ ਮੈਂ ਇਹਦੇ ਫਾਇਦਿਆਂ ਦੀ ਗੱਲ ਕਰਾਂਗੀ। ਮੋਟਾਪੇ ਦੀ ਜਦੋਂ ਆਪਾਂ ਗੱਲ ਕਰੀਏ, ਜਦੋਂ ਆਪਾਂ Motapa ਘਟਾਉਣਾ ਹੁੰਦਾ ਹੈ ਤਾਂ ਡਾਈਟ ਬੜੀ ਕੰਟਰੋਲ ਕਰਨੀ ਪੈਂਦੀ ਹੈ। ਮਿੱਠਾ ਸਪੈਸ਼ਲੀ ਅਸੀਂ ਗੱਲ ਕਰਦੇ ਹਾਂ ਕਿ ਨਹੀਂ ਖਾਣਾ, ਤਾਂ ਉੱਥੇ ਹੀ ਜਦੋਂ ਅਸੀਂ ਨੈਚੁਰਲ ਮਿੱਠੇ ਦੀ ਗੱਲ ਕਰ ਲਈਏ ਤਾਂ ਉਸ ਵਿੱਚ ਅੰਜੀਰ ਆ ਜਾਂਦੀ ਹੈ। ਸੋ ਅੰਜੀਰ ਜਿਹੜਾ ਹੈ ਨੈਚੁਰਲ ਤੁਹਾਨੂੰ ਸਵੀਟਨੈਸ ਤਾਂ ਇਸ ਤੋਂ ਮਿਲਦੀ ਹੀ ਹੈ, ਇਸ ਦੇ ਵਿੱਚ ਕੈਲੋਰੀ ਵੀ ਘੱਟ ਹੈ ਕਿਉਂਕਿ ਇਸ ਦੇ ਵਿੱਚ ਫਾਈਬਰ ਹੁੰਦਾ ਹੈ। ਸੋ ਇਸ ਲਈ ਜਿੱਥੇ ਜਦੋਂ ਵੀ ਅਸੀਂ Motapa ਘਟਾਉਣ ਦੀ ਗੱਲ ਕਰੀਏ ਨਾ, ਤਾਂ ਸਾਨੂੰ ਬੜਾ ਮਾਈਂਡਫੁਲ ਜੋ ਹੈ ਈਟਿੰਗ ਕਰਨੀ ਚਾਹੀਦੀ ਹੈ। ਉਸ ਦੇ ਵਿੱਚ ਆ ਜਾਂਦਾ ਕਿ ਅਸੀਂ ਜਿਸ ਦੇ ਵਿੱਚ ਸਾਡਾ ਪੇਟ ਵੀ ਭਰ ਜਾਏ ਔਰ ਜਿਸ ਦੇ ਨਾਲ ਸਾਡਾ Motapa ਘਟਾਉਣ ਵਿੱਚ ਮਦਦ ਵੀ ਮਿਲੇ, ਜਿਸ ਤੋਂ ਸਾਨੂੰ ਕੈਲਰੀ ਜ਼ਿਆਦਾ ਨਾ ਮਿਲੇ ਪਰ ਨਾਲ ਦੀ ਨਾਲ ਸਾਨੂੰ ਉਸ ਤੋਂ ਮਿਨਰਲਸ ਔਰ ਵਿਟਾਮਿਨ ਵੀ ਅੱਛੇ ਅੱਛੇ ਜ਼ਰੂਰ ਮਿਲ ਜਾਣ। ਤਾਂ ਇਸ ਲਈ ਅੰਜੀਰ ਨੂੰ ਸ਼ਾਮਿਲ ਕਰ ਸਕਦੇ ਹੋ। ਜੇਕਰ ਤੁਸੀਂ Motapa ਘਟਾ ਰਹੇ ਹੋ ਤਾਂ ਉਸ ਦੇ ਲਈ ਜੋ ਹੈ ਜ਼ਰੂਰ ਤੁਸੀਂ ਅਗਰ ਛੋਟੇ ਸਾਈਜ਼ ਦੀ ਹੈ ਤਾਂ ਤੁਸੀਂ 2 ਅੰਜੀਰ, ਅਗਰ ਥੋੜੇ ਵੱਡੇ ਸਾਈਜ਼ ਦੀ ਹੈ ਤਾਂ ਇੱਕ ਅੰਜੀਰ ਡੇਲੀ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਦੇਖੋ, ਕਿਉਂਕਿ ਜਦੋਂ Motapa ਘਟਾਉਣ ਦੀ ਗੱਲ ਆਉਂਦੀ ਹੈ ਨਾ, ਤਾਂ ਜਦੋਂ ਆਪਾਂ ਡਾਈਟ ਬੜੀ ਸਟ੍ਰਿਕਟ ਕਰ ਦਿੰਦੇ ਹਾਂ ਤਾਂ Energy ਵੀ ਬੜੀ ਲੋ ਰਹਿਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉੱਥੇ ਹੀ ਅੰਜੀਰ ਤੁਹਾਡੇ ਵਿੱਚ Energy ਵੀ ਬਣਾਏ ਰੱਖੇਗੀ। ਅਗਲੀ ਮੈਂ ਗੱਲ ਕਰਾਂ Skin ਨੂੰ ਲੈ ਕੇ। Skin ਦੇ ਲਈ ਵੀ ਇਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲ ਰਹੇ ਨੇ ਕਿਉਂਕਿ ਬਹੁਤ ਅੱਛੇ ਤੁਹਾਨੂੰ ਵਿਟਾਮਿਨ ਮਿਲ ਰਹੇ ਨੇ, ਆਇਰਨ ਮਿਲ ਰਿਹਾ ਹੈ, ਜਿਵੇਂ ਅਸੀਂ ਗੱਲ ਕਰ ਰਹੇ ਹਾਂ ਪ੍ਰੋਟੀਨ, ਕਾਰਬਸ, ਫਾਈਬਰ ਮਿਲਦੇ ਨੇ। ਇਹ ਸਾਰੀਆਂ ਚੀਜ਼ਾਂ ਜੋ ਹੈ ਸਾਡੇ Skin ਨੂੰ ਹੈਲਦੀ ਬਣਾਏ ਰੱਖਣ ਦੇ ਵਿੱਚ ਮਦਦ ਕਰਦੀਆਂ ਨੇ, ਸਾਡੇ ਹੇਅਰਸ ਨੂੰ ਹੈਲਦੀ ਬਣਾਏ ਰੱਖਣ ਵਿੱਚ ਮਦਦ ਕਰਦੀਆਂ ਨੇ। ਔਰ ਦਿਨ ਦੀ ਸ਼ੁਰੂਆਤ ਜੇਕਰ ਤੁਸੀਂ ਅੰਜੀਰ ਖਾਣ ਦੇ ਨਾਲ ਕਰ ਲਓਗੇ ਨਾ, ਤਾਂ ਫਿਰ ਤੁਸੀਂ ਕੁਝ ਹੀ ਦਿਨਾਂ ਦੇ ਵਿੱਚ ਦੇਖੋਗੇ ਤੁਹਾਡੀ Skin ਇੰਨੀ ਵਧੀਆ ਚਮਕਦਾਰ ਹੋਣ ਵਾਲੀ ਹੈ, ਰੌਣਕ ਇੱਕ ਚਿਹਰੇ ਤੇ ਤੁਹਾਡੇ ਜ਼ਰੂਰ ਨਜ਼ਰ ਆਏਗੀ। ਅਗਲੀ ਮੈਂ ਗੱਲ ਕਰਾਂ ਜਿਨ੍ਹਾਂ ਨੂੰ ਅਨੀਮੀਆ ਦੀ ਪ੍ਰੋਬਲਮ ਹੈ, ਖੂਨ ਦੀ ਕਮੀ ਹੈ, ਉਹਨਾਂ ਲਈ ਵੀ ਅੰਜੀਰ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਰਹਿ ਸਕਦੀ ਹੈ ਕਿਉਂਕਿ ਇਸ ਵਿੱਚ ਆਇਰਨ ਵੀ ਤੁਹਾਨੂੰ ਚੰਗੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ। ਸੋ ਆਪਣੀ ਡਾਈਟ ਦੇ ਵਿੱਚ ਆਇਰਨ ਰਿਚ ਫੂਡ ਅਗਰ ਤੁਸੀਂ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਸਵੇਰ ਦੀ ਸ਼ੁਰੂਆਤ ਤੁਸੀਂ ਅੰਜੀਰ ਖਾ ਕੇ ਕਰੋਗੇ ਤਾਂ ਤੁਹਾਨੂੰ ਢੇਰ ਸਾਰੇ ਫਾਇਦੇ ਜ਼ਰੂਰ ਮਿਲਣਗੇ। Last but not the least, digestion ਨੂੰ ਲੈ ਕੇ ਦੇਖੋ, ਮੈਂ ਇਹਦੇ ਸਟਾਰਟਿੰਗ ਵਿੱਚ ਗੱਲ ਕੀਤੀ ਹੈ ਕਿ ਇਸ ਤੋਂ ਅੱਛੀ ਮਾਤਰਾ ਵਿੱਚ ਤੁਹਾਨੂੰ ਫਾਈਬਰ ਮਿਲ ਰਿਹਾ ਹੁੰਦਾ ਹੈ ਤੇ ਜਿੱਥੇ ਫਾਈਬਰ ਆਏਗਾ ਉਹ ਡਾਈਜੈਸ਼ਨ ਵਿੱਚ ਤਾਂ ਤੁਹਾਡੀ ਮਦਦ ਕਰੇਗਾ ਹੀ ਕਰੇਗਾ। ਸੋ ਸਵੇਰੇ ਹੀ ਅਗਰ ਤੁਸੀਂ ਅੰਜੀਰ ਦੇ ਨਾਲ ਦਿਨ ਦੀ ਸ਼ੁਰੂਆਤ ਕਰ ਰਹੇ ਹੋ ਨਾ, ਤਾਂ ਅੱਛੇ ਸਾਨੂੰ ਇਸ ਤੋਂ Energy ਵੀ ਮਿਲ ਰਹੀ ਹੈ, ਫਾਈਬਰ ਵੀ ਮਿਲ ਰਿਹਾ ਹੈ। ਦੇਖੋ, ਇਸ ਵਿੱਚ ਪੋਟਾਸ਼ੀਅਮ ਵਗੈਰਾ ਵਰਗੇ ਵੀ ਕਈ ਮਿਨਰਲਸ ਨੇ, ਸੋ ਜਿਹੜੇ ਤੁਹਾਡੀ ਓਵਰਆਲ ਹੈਲਥ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਨ ਵਾਲੇ ਨੇ। ਸੋ ਇਸ ਨੂੰ ਖਾਣ ਦਾ ਸਹੀ ਤਰੀਕਾ ਵੀ ਜ਼ਰੂਰ ਜਾਣ ਲਓ। ਦੇਖੋ, ਜਿਹੜੀ ਅੰਜੀਰ ਹੈ, ਅੱਜਕੱਲ ਡਰਾਈ ਫਾਰਮ ਦੇ ਵਿੱਚ ਆਮ ਮਿਲਦੀ ਹੈ, ਲੇਕਿਨ ਜਿਹੜਾ ਫਰੈਸ਼ ਫਰੂਟ ਹੈ ਉਹ ਇੰਨਾ ਜ਼ਿਆਦਾ ਨਹੀਂ ਮਿਲ ਪਾਉਂਦਾ। ਸੋ ਜਿਹੜਾ ਅਵੇਲੇਬਲ ਹੈ ਉਸੇ ਦੇ ਉੱਪਰ ਗੱਲ ਕਰਦੇ ਹਾਂ। ਸੋ ਜਿਹੜੀ dry anjeer ਸਾਨੂੰ ਮਾਰਕੀਟ ਵਿੱਚ ਮਿਲ ਜਾਂਦੀ ਹੈ, ਇੱਕ ਰਾਤ ਪਹਿਲਾਂ ਤੁਸੀਂ ਇਸ ਨੂੰ ਕਟੋਰੀ ਭਰ ਪਾਣੀ ਦੇ ਵਿੱਚ ਭਿਓ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਜੋ ਹੈ ਪਾਣੀ ਕੱਢ ਕੇ ਇਹ ਅੰਜੀਰ ਖਾ ਸਕਦੇ ਹੋ। ਸਪੈਸ਼ਲੀ ਜਿਨ੍ਹਾਂ ਨੇ Motapa ਘਟਾਉਣਾ, ਉਹ ਪਾਣੀ ਕੱਢ ਦੇਣ, ਕਿਉਂਕਿ ਉਸ ਦੇ ਨਾਲ ਇਸ ਦਾ ਐਕਸਟਰਾ ਮਿੱਠਾ ਜਿਹੜਾ ਹੈ ਉਹ ਨਿਕਲ ਜਾਏਗਾ। ਪਰ ਹਾਂ, ਇਹ ਗੱਲ ਜ਼ਰੂਰ ਹੈ ਕਿ ਕੁਝ ਜਿਹੜੇ ਵਾਟਰ ਸੋਲੂਬਲ ਵਿਟਾਮਿਨ ਹੁੰਦੇ ਨੇ, ਉਹ ਇਸ ਪਾਣੀ ਦੇ ਨਾਲ ਨਿਕਲ ਜਾਂਦੇ ਨੇ, ਕਿਉਂਕਿ ਪੋਟਾਸ਼ੀਅਮ ਹੋ ਗਿਆ ਜਾਂ ਹੋਰ ਵਿਟਾਮਿਨ ਬੀ ਦੀ ਆਪਾਂ ਗੱਲ ਕਰ ਲਈਏ, ਉਹ ਜਿਹੜੇ ਅਜਿਹੇ ਵਾਟਰ ਸੋਲੂਬਲ ਵਿਟਾਮਿਨ ਔਰ ਮਿਨਰਲ ਹੁੰਦੇ ਨੇ, ਉਹ ਪਾਣੀ ਵਿੱਚ ਚਲੇ ਜਾਂਦੇ ਨੇ ਔਰ ਨਿਕਲ ਜਾਂਦੇ ਨੇ। ਹਾਂ, ਜਿਨ੍ਹਾਂ ਦਾ ਅਸੀਂ ਕਹੀਏ ਵਜ਼ਨ ਘੱਟ ਹੈ, ਉਹ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਨੇ, ਤਾਂ ਜ਼ਰੂਰ ਉਹ ਇਸ ਪਾਣੀ ਦਾ ਵੀ ਸੇਵਨ ਜ਼ਰੂਰ ਕਰ ਲੈਣ। ਅੱਛੀ ਤਰ੍ਹਾਂ ਪਹਿਲਾਂ ਹੀ ਅੰਜੀਰ ਨੂੰ ਧੋ ਕੇ ਫਿਰ ਪਾਣੀ ਦੇ ਵਿੱਚ ਭਿਓ ਔਰ ਅਗਲੇ ਦਿਨ ਸਵੇਰੇ ਜਦੋਂ ਅੰਜੀਰ ਖਾਣੀ ਹੈ ਤੇ ਪਾਣੀ ਵੀ ਤੁਸੀਂ ਨਾਲ ਜ਼ਰੂਰ ਪੀ ਸਕਦੇ ਹੋ। ਔਰ ਕਈ ਤਾਂ ਜੋ ਹੈ anjeer ਸ਼ੇਕ ਬਣਾ ਕੇ ਪੀਂਦੇ ਨੇ ਗਰਮੀਆਂ ਦੇ ਵਿੱਚ, ਤਾਂ ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਸੋ ਜਿਹੜੇ ਵੀ ਪੇਰੈਂਟਸ ਆਪਣੇ ਬੱਚਿਆਂ ਦਾ weight gain ਕਰਵਾਉਣਾ ਚਾਹੁੰਦੇ ਨੇ ਤੇ ਕੋਈ ਹੈਲਦੀ ਡਰਿੰਕ ਚਾਹੁੰਦੇ ਨੇ, ਤਾਂ ਅੰਜੀਰ ਸ਼ੇਕ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਪਿਲਾ ਸਕਦੇ ਹੋ। ਇਸ ਦੇ ਨਾਲ ਉਹਨਾਂ ਨੂੰ ਬਹੁਤ ਅੱਛੀ ਜੋ ਹੈ ਮਿਨਰਲ ਵਿਟਾਮਿਨ ਮਿਲਣ ਵਾਲੇ ਨੇ, ਓਵਰਆਲ ਹੈਲਥ ਜੋ ਹੈ ਉਹਨਾਂ ਦੀ ਬਹੁਤ ਵਧੀਆ ਰਹਿਣ ਵਾਲੀ ਹੈ। ਸੋ ਅੰਜੀਰ ਖਾਓ, ਖੁਦ ਨੂੰ ਤੰਦਰੁਸਤ ਰੱਖੋ, ਬਿਮਾਰੀਆਂ ਭਜਾਓ ਔਰ ਆਪਣੀ Skin ਨੂੰ ਵਧੀਆ ਬਣਾਓ। Motapa ਘਟਾ ਸਕਦੇ ਹੋ, ਆਇਰਨ ਦੀ ਕਮੀ ਨਹੀਂ ਹੋਏਗੀ ਤੇ ਡਾਈਜੈਸ਼ਨ ਤੁਹਾਡਾ ਇੱਕਦਮ ਵਧੀਆ ਰਹਿਣ ਵਾਲਾ ਹੈ। ਸੋ ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ ਜੀ, ਕਮੈਂਟ ਕਰਕੇ ਵੀ ਦੱਸਣਾ, ਪੇਜ ਨੂੰ ਫੋਲੋ ਕਰ ਲਓ, Health Advice with Harjot Kaur YouTube channel ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।